ਬੈਠਾ ਉਰੇ ਜਾ ਇਹਨੂੰ। ਇੱਧਰ ਆ।
ਅੰਦਰ ਤਾਂ ਕੁਛ ਨਹੀਂ ਹੈਗਾ ਜੀ।
ਉਰੇ ਕੱਢ, ਕਿੱਥੇ ਸਿੱਟਿਆ ਡੋਰ ਉਰੇ?
ਨਹੀਂ, ਡੋਰ ਨਹੀਂ ਹੈਗੀ।
ਆ ਉਂਗਲਾਂ ਲਪੇਟੀਆਂ ਨੇ ਤੂੰ। ਇੱਧਰ ਕੱਢ, ਕੱਢ, ਆ ਉਂਗਲਾਂ ਲਪੇਟੀਆਂ, ਕੱਢ ਡੋਰ ਕਿੱਥੇ?
ਡੋਰ ਨਹੀਂ ਹੈਗੀ ਜੀ। ਡੋਰ ਨਹੀਂ ਹੈਗੀ। ਇਹ ਲੁੱਟੀ ਹੋਈ ਹੈ ਜੀ ਇਹ ਤਾਂ।
ਕੱਢ ਕਿੱਥੇ ਹੈ? ਉੱਪਰ। ਚੜ੍ਹ ਇੱਧਰ।
ਡੋਰ ਨਹੀਂ ਹੈਗੀ ਜੀ, ਇਹ ਲੁੱਟੀ ਹੋਈ ਹੈ ਤਾਂ ਜੀ।
ਲੁੱਟੀ ਹੋਈ ਆ। ਇੱਧਰ ਆ, ਇੱਧਰ। ਆ ਗਏ ਉੱਪਰ।
ਮੈਂ ਲੁੱਟੀ ਚੜਾਉਣਾ ਹੀ, ਮੇਰੇ ਕੋਲ ਕਿਹੜਾ ਕੁਛ ਹੈਗਾ ਜੀ। ਲੁੱਟੀ ਆ, ਪਿੱਛੋਂ ਦੀ ਡੋਰੀ ਉਹ ਆ।
ਯਾਰ।
ਇਹਦੇ ਪਿੱਛੋਂ ਆਈ ਵੀ ਆ।
ਇਹਦੇ ਵਿੱਚ ਦੇਖ ਇਹਦੇ।
ਨਹੀਂ, ਹੈ ਨਹੀਂ। ਇਹ ਪਿੱਛੋਂ ਹੀ ਆ, ਡੋਰ ਪਿੱਛੋਂ ਆ ਜਾਂਦੀ ਆ। ਪਿੱਛੋਂ ਆਉਂਦੀ ਡੋਰ, ਉਹ ਚੜਾਉਂਦੇ ਸੀ ਉਹਦੇ ਨਾਲ।
ਇੱਧਰ ਇਹਨਾਂ ਦੇ ਥੱਲੇ।
ਨਹੀਂ, ਦੇਖ ਲਓ, ਦੇਖ ਲਓ, ਤੁਹਾਨੂੰ ਜੇ ਵੱਖ ਮੈਂ ਦੇਖ ਲਓ।
ਆਹ ਲਿਫਾਫੇ ਦੇ।
ਹੈ ਨਹੀਂ ਜੀ, ਉਰੇ ਤਾਂ ਕੁਝ ਵੀ ਨਹੀਂ।
ਉਂਗਲਾਂ ਕਿਉਂ ਬੰਨ੍ਹੀ?
ਕੌਣ ਕੌਣ ਵੀ ਛੱਡ ਦੋ।
ਆ ਲਿਆਓ, ਡੋਰ ਦਿਖਾਓ। ਇੱਥੇ ਆ ਕੇ ਫੜਾਓ ਮੈਨੂੰ।
ਆਜੋ ਜੀ, ਇੱਧਰ ਆਉਣਾ, ਇੱਧਰ ਆਜੋ।
ਇੱਥੇ ਆ ਕੇ ਥੱਲੇ ਆ ਕੇ। ਹੁਣ ਤੁਸੀਂ ਕਿਹੜਾ ਆਸਨ ਲਵੋਗੇ ਇੱਥੋਂ?
ਆਈ। ਆ ਜਾ, ਆ ਜਾ।
ਲੈ ਫੜਾ, ਕਿੱਥੇ ਆ?
ਥੱਲੇ ਲੈ ਜਾ, ਥੱਲੇ ਲੈ ਜਾ, ਉੱਧਰ ਲੈ ਜਾ, ਉੱਧਰ ਲੈ ਜਾ।
ਸਿੱਟ, ਸਿੱਟ, ਜ਼ੋਰ ਨਾਲ।
ਕੈਚ ਕਰ ਲਿਓ ਜੀ, ਆਸਾਨ ਹੋ ਜਾਵੇ।
ਮੇਰਾ ਪਤਾ ਹੀ ਆ।
ਹਾਂ, ਤੁਹਾਨੂੰ ਪਤਾ ਹੀ, ਪਾਕੇ ਹੁੰਦੇ ਨੇ, ਆਪਾਂ ਇਸ ਕਰਕੇ ਪਹਿਲੇ ਧਾਗਾ ਡੋਰ ਲਿਆਂਦੇ ਆ।
ਅੱਛਾ, ਇਹ ਨਹੀਂ ਚੜਾਉਣੀ ਹੈਗੀ?
ਨਾ, ਨਾ ਜੀ, ਦੂਜੀ ਨਹੀਂ ਚੜਾਉਂਦੇ।
ਨਹੀਂ, ਨਹੀਂ, ਆਪਾਂ ਦੂਜੀ ਲਿਆਂਦੀ ਨਹੀਂ ਆ, 25-2500 ਵਾਲੇ ਲਿਆਂਦੇ ਨੇ।
ਜੀ ਬਸੰਤ ਤੇ ਜਿਹੜੀ ਕਿਹੜੀ ਡਰਾਈਵ ਚਲਾਈ ਹੈ ਜੀ ਖੰਨਾ ਪੁਲਿਸ ਵੱਲੋਂ?
ਇਹ ਬਸੰਤ ਪੰਚਮੀ ਦਾ ਤਿਉਹਾਰ ਆ, ਲੋਕ ਬੜੇ ਧੂਮ-ਧਾਮ ਨਾਲ ਮਨਾਉਂਦੇ ਨੇ, ਬੱਚੇ ਪਤੰਗ ਚੜਾਉਂਦੇ ਨੇ, ਪਰ ਅੱਜ ਦੇ ਦਿਨਾਂ ਦੇ ਵਿੱਚ ਕਈ ਲੋਕ ਚਾਈਨਾ ਡੋਰ ਨਾਲ ਪਤੰਗ ਚੜਾਉਂਦੇ ਨੇ। ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹਨਾਂ ਲੋਕਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਜੋ ਜਿਹੜੇ ਚਾਈਨਾ ਡੋਰ ਨਾਲ ਪਤੰਗ ਚੜਾਉਂਦੇ ਨੇ। ਹਰ ਪਿੰਡ ਪਿੰਡ ਵਿੱਚ ਜਾ ਕੇ ਇਹਨਾਂ ਦੀ ਚੈੱਕ ਕੀਤਾ ਜਾ ਰਿਹਾ।
ਹੋਰ ਕੀ ਮੈਸੇਜ ਦੇ ਰਹੇ ਹੋ ਲੋਕਾਂ ਨੂੰ ਜੀ?
ਲੋਕਾਂ ਨੂੰ ਮੈਸੇਜ ਦੇ ਰਿਹਾ ਵੀ ਚਾਈਨਾ ਡੋਰ ਨਾਲ ਤੁਸੀਂ ਪਤੰਗ ਨਾ ਚੜਾਓ, ਜਿਹਦੇ ਨਾਲ ਬੇਜਾਨ ਜਾਨਵਰਾਂ ਦੀਆਂ ਜਾਨਾਂ ਚਲੀਆਂ ਜਾਂਦੀਆਂ ਨੇ ਤੇ ਆਮ ਲੋਕਾਂ ਦਾ ਵੀ ਕਾਫੀ ਨੁਕਸਾਨ ਹੁੰਦਾ, ਵੀ ਆਪਦੀ ਖੁਸ਼ੀ ਨਾਲ ਤਿਉਹਾਰ ਮਨਾਓ।
ਦੇਖੋ, ਸਪੀਕਰ ਜਿਹੜੇ ਲਾਉਂਦੇ ਨੇ, ਉਹਨਾਂ ਨੂੰ ਰੋਕਥਾਮ ਲਈ ਕੀ ਕਰ ਰਹੇ ਨੇ?
ਜਿਹੜੇ ਸਪੀਕਰ ਬਿਨਾਂ ਮਨਜ਼ੂਰੀ ਤੋਂ ਲਾਏ ਨੇ, ਉਹਨਾਂ ਦੇ ਨੋਇਸ ਪੋਲਿਊਸ਼ਨ ਐਕਟ ਦਾ ਪਰਚਾ ਦਰਜ ਕਰਾਂਗੇ ਤੇ ਫਿਲਹਾਲ ਹਾਲੇ ਕੋਈ ਐਸੀ ਗੱਲ ਨੋਟਿਸ ਵਿੱਚ ਨਹੀਂ ਹੈ।
ਨਾ ਗੋਲਡੀ।
ਤੇ ਜਿਹੜਾ ਖੰਨਾ ਪੁਲਿਸ ਵੱਲੋਂ ਅੱਜ ਇਹ ਡਰਾਈਵ ਚਲਾਈ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ ਜੀ?
ਇਹ ਵਧੀਆ ਗੱਲ ਹੈ ਜੀ, ਆਪਣੇ ਚਾਈਨਾ ਡੋਰ ਤੋਂ ਬਹੁਤ ਮਿਲ ਰਹੀ ਹੈ। ਆਪਣੇ ਧਾਗਾ ਡੋਰ ਨਾਲ ਚੜਾਉਣਾ ਚਾਹੀਦਾ, ਨਹੀਂ ਤਾਂ ਚੜਾਉਣੇ ਨਹੀਂ ਚਾਹੀਦਾ, ਕੋਈ ਫਾਇਦਾ ਨਹੀਂ ਇਹਦਾ, ਨੁਕਸਾਨ ਬਹੁਤ ਹੋ ਰਹੇ ਨੇ ਇਹਦੇ ਨਾਲ।
ਤੇ ਪੁਲਿਸ ਦੇ ਕੰਮਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ?
ਬਹੁਤ ਬਹੁਤ ਵਧੀਆ ਜੀ, ਇਹ ਪੁਲਿਸ ਆਪਣੇ ਉਹ ਕਰ ਰਹੇ ਨੇ।
ਤੇ ਹੋਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੀ ਚੜਾਉਣਾ ਗਲਤ ਆ ਜੀ ਇਹ ਪਤੰਗ ਚੜਾਉਣਾ, ਇਹਨੂੰ ਤਾਂ ਧਾਗਾ ਡੋਰ ਨਾਲ ਆਪਣੇ ਚੜਾਉਣਾ ਚਾਹੀਦਾ, ਨਹੀਂ ਕੋਈ ਫਾਇਦਾ ਹੀ ਨਹੀਂ ਇਹਦਾ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर 5 स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।